2 ਸਾਲ ਹੋਏ ਨੇ ਸਰਕਾਰ ਬਣੀ ਨੂੰ ਤੁਹਾਡੀ ਆਪਣੀ। ਸਕੂਲ ਆਫ ਐਮੀਨੈਂਸ ਖੁੱਲ ਗਏ, ਆਮ ਆਦਮੀ ਕਲੀਨਿਕ 829 ਖੁੱਲ ਗਏ, 1.5 ਕਰੋੜ ਬੰਦਾ ਉੱਥੇ ਆ ਕੇ ਦਵਾਈ ਲੈ ਗਿਆ। ਸਾਰੇ ਟੈਸਟ ਫ੍ਰੀ ਨੇ, ਸਾਰੀਆਂ ਦਵਾਈਆਂ ਫ੍ਰੀ ਨੇ। 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਗੁਰੂ ਕੀ ਧਰਤੀ ਹੈ, ਮੈਂ ਝੂਠ ਨਹੀਂ ਬੋਲਦਾ। 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ, ਮੈਨੂੰ ਦੱਸ ਦਿਓ ਕਿ ਨੌਕਰੀ ਲੈਣ ਵੇਲੇ ਕਿਸੇ ਦਾ 1 ਰੁਪਈਆ ਲੱਗਿਆ ਹੋਵੇ। 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ, ਹੁਣ ਇੰਡਸਟਰੀ ਦੀ ਬਿਜਲੀ ਵੀ ਸਸਤੀ ਕਰਾਂਗੇ। ਇਸ ਤੋਂ ਪਹਿਲਾਂ ਸਿਰਫ 21% ਨਹਿਰੀ ਪਾਣੀ ਵਰਤਿਆ ਜਾਂਦਾ ਸੀ, ਜਦੋਂ ਤੱਕ ਆਪਣੀ ਸਰਕਾਰ ਨਹੀਂ ਬਣੀ ਸੀ। 21% ਨਹਿਰੀ ਪਾਣੀ ਖੇਤਾਂ 'ਚ ਜਾਂਦਾ ਸੀ। ਅੱਜ 59% ਹੋ ਗਿਆ। ਅਗਲੇ ਅਕਤੂਬਰ 'ਚ, ਐਸੇ ਆਉਣ ਵਾਲੇ ਅਕਤੂਬਰ 'ਚ 70% ਹੋ ਜਾਊਗਾ। ਸੁਣ ਲਿਓ ਮੇਰਾ ਹਿਸਾਬ ਕਿਤਾਬ, 70% ਹੋ ਜਾਊਗਾ। ਪੁਰਾਣੀਆਂ ਕੱਸੀਆਂ, ਖਾਲੇ, ਰਜਵਾਹੇ, ਸੂਏ ਚਲਾ ਲਏ, ਅੰਡਰਗਰਾਉਂਡ ਪਾਈਪਾਂ ਪਾ ਲੀਆਂ। ਜਦੋਂ 70% ਹੋ ਗਿਆ, 14.5 ਲੱਖ ਟਿਊਬਵੈੱਲ ਹੈ, ਉਹ ਚੋਂ 5.5 ਤੋਂ 6 ਲੱਖ ਟਿਊਬਵੈੱਲ ਬੰਦ ਹੋ ਜਾਊਗਾ, ਕਿਉਂਕਿ ਉਸ ਖੇਤ ਦੇ ਵਿੱਚ ਨਹਿਰ ਦਾ ਪਾਣੀ ਪਹੁੰਚ ਜਾਊਗਾ। ਜਦੋਂ 6.5, 5 ਤੋਂ 6 ਲੱਖ ਰੁਪਏ ਜਿਹੜਾ ਟਿਊਬਵੈੱਲ ਬੰਦ ਹੋ ਗਿਆ, ਉਹਦੇ ਨਾਲ ਬਿਜਲੀ ਦੀ ਜਿਹੜੀ ਸਬਸਿਡੀ ਦਿੰਦੇ ਆ, ਜਿਹੜੀ ਮੁਫਤ ਬਿਜਲੀ ਦਿੰਦੇ ਆ ਆਪਾਂ, ਹੁਣ ਝੋਨੇ ਵੇਲੇ ਦੇਵਾਂਗੇ, ਉਹਦੇ ਚੋਂ 6 ਤੋਂ 7 ਹਜ਼ਾਰ ਕਰੋੜ ਰੁਪਈਆ ਬਚੂਗਾ। ਤੇ ਉਹ 6 ਤੋਂ 7 ਹਜ਼ਾਰ ਕਰੋੜ ਰੁਪਈਆ ਕਿੱਥੇ ਲੱਗੂਗਾ? ਉਹ 6 ਤੋਂ 7 ਹਜ਼ਾਰ ਕਰੋੜ ਰੁਪਈਏ ਨਾਲ ਜਿਹੜਾ ਆਪਾਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਦਾ ਸਨਮਾਨ ਦੇਣ ਦੀ ਗੱਲ ਕੀਤੀ ਹੈ, ਉਹ ਸ਼ੁਰੂ ਹੋਊਗਾ। ਸਾਰਾ ਹਿਸਾਬ ਲਾਈ ਬੈਠਾ ਮੈਂ। ਮੈਂ ਉਦਾਂ ਦਾ ਲੀਡਰ ਨਹੀਂ ਹੈਗਾ। ਮੈਂ ਚਾਹੁੰਦਾ ਤਾਂ ਵੋਟਾਂ ਤੋਂ ਪਹਿਲਾਂ 2 ਮਹੀਨੇ ਹਜ਼ਾਰ ਹਜ਼ਾਰ ਰੁਪਇਆ ਦੇ ਕੇ ਲੋਲੀਪੌਪ ਦੇ ਦਿੰਦੇ, ਬਾਅਦ ਚ ਬੰਦ ਕਰ ਦਿੰਦੇ। ਨੋ, ਮੈਂ ਕਿਹਾ ਵੀ ਜਿੱਦੇ ਸ਼ੁਰੂ ਕਰਨਾ ਬਿਜਲੀ ਦੇ ਬਿੱਲਾਂ ਵਾਂਗੂ, ਫਿਰ ਦੁਬਾਰਾ ਉਹ ਸਕੀਮ ਟੁੱਟਣੀ ਨਹੀਂ ਚਾਹੀਦੀ ਵਿਚਾਲੋਂ। ਜਿੱਦੇ ਸ਼ੁਰੂ ਹੋ ਗਿਆ, ਉਹਦੇ ਹਰੇਕ ਮਹੀਨੇ 1000 ਆਊਗਾ। ਜਿਵੇਂ ਬਿਜਲੀ ਦਾ ਬਿੱਲ ਹਰ ਮਹੀਨੇ, ਗਰਮੀ ਹੋਵੇ ਸਰਦੀ ਹੋਵੇ, ਜ਼ੀਰੋ ਆਉਂਦਾ ਹੈ, ਤਾਂ ਕਰਾਂਗੇ ਕੰਮ ਅਸੀਂ। ਕੇਜਰੀਵਾਲ ਜੀ ਨੇ ਸਾਨੂੰ ਦੱਸਿਆ, ਪੰਜ ਵਾਅਦੇ ਕਰਕੇ 6 ਪੂਰੇ ਕਰ ਦੋਗੇ, ਲੋਕ ਸ਼ਾਬਾਸ਼ੇ ਦੇਣਗੇ। 6 ਵਾਅਦੇ ਕਰਕੇ ਪੰਜ ਪੂਰੇ ਕਰੋਗੇ, ਲੋਕ ਕਹਿਣਗੇ ਵਾਅਦੇ ਪੂਰੇ ਨਹੀਂ ਕੀਤੇ। ਇਸ ਕਰਕੇ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋਈਏ। 2 ਸਾਲ ਹੋਏ ਨੇ ਸਰਕਾਰ ਬਣੀ ਨੂੰ ਤੁਹਾਡੀ ਆਪਣੀ। ਸਕੂਲ ਆਫ ਐਮੀਨੈਂਸ ਖੁੱਲ ਗਏ, ਆਮ ਆਦਮੀ ਕਲੀਨਿਕ 829 ਖੁੱਲ ਗਏ, 1.5 ਕਰੋੜ ਬੰਦਾ ਉੱਥੇ ਆ ਕੇ ਦਵਾਈ ਲੈ ਗਿਆ। ਸਾਰੇ ਟੈਸਟ ਫ੍ਰੀ ਨੇ, ਸਾਰੀਆਂ ਦਵਾਈਆਂ ਫ੍ਰੀ ਨੇ। 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਗੁਰੂ ਕੀ ਧਰਤੀ ਹੈ, ਮੈਂ ਝੂਠ ਨਹੀਂ ਬੋਲਦਾ। 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ, ਮੈਨੂੰ ਦੱਸ ਦਿਓ ਕਿ ਨੌਕਰੀ ਲੈਣ ਵੇਲੇ ਕਿਸੇ ਦਾ 1 ਰੁਪਈਆ ਲੱਗਿਆ ਹੋਵੇ।
90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ, ਹੁਣ ਇੰਡਸਟਰੀ ਦੀ ਬਿਜਲੀ ਵੀ ਸਸਤੀ ਕਰਾਂਗੇ। ਇਸ ਤੋਂ ਪਹਿਲਾਂ ਸਿਰਫ 21% ਨਹਿਰੀ ਪਾਣੀ ਵਰਤਿਆ ਜਾਂਦਾ ਸੀ, ਜਦੋਂ ਤੱਕ ਆਪਣੀ ਸਰਕਾਰ ਨਹੀਂ ਬਣੀ ਸੀ। 21%, 21%, 21% ਨਹਿਰੀ ਪਾਣੀ ਖੇਤਾਂ 'ਚ ਜਾਂਦਾ ਸੀ। ਅੱਜ 59% ਹੋ ਗਿਆ। ਅਗਲੇ ਅਕਤੂਬਰ 'ਚ, ਐਸੇ ਆਉਣ ਵਾਲੇ ਅਕਤੂਬਰ 'ਚ 70% ਹੋ ਜਾਊਗਾ। ਸੁਣ ਲਿਓ ਮੇਰਾ ਹਿਸਾਬ ਕਿਤਾਬ, 70% ਹੋ ਜਾਊਗਾ। ਪੁਰਾਣੀਆਂ ਕੱਸੀਆਂ, ਖਾਲੇ, ਰਜਬਾਹੇ, ਸੂਏ ਚਲਾ ਲਏ, ਅੰਡਰਗਰਾਉਂਡ ਪਾਈਪਾਂ ਪਾ ਲੀਆਂ। ਜਦੋਂ 70% ਹੋ ਗਿਆ, 14.5 ਲੱਖ ਟਿਊਬਵੈੱਲ ਹੈ, ਉਹ ਚੋਂ 5.5 ਤੋਂ 6 ਲੱਖ ਟਿਊਬਵੈੱਲ ਬੰਦ ਹੋ ਜਾਊਗਾ, ਕਿਉਂਕਿ ਉਸ ਖੇਤ ਦੇ ਵਿੱਚ ਨਹਿਰ ਦਾ ਪਾਣੀ ਪਹੁੰਚ ਜਾਊਗਾ। ਜਦੋਂ 6.5, 5 ਤੋਂ 6 ਲੱਖ ਰੁਪਏ ਜਿਹੜਾ ਟਿਊਬਵੈੱਲ ਬੰਦ ਹੋ ਗਿਆ, ਉਹਦੇ ਨਾਲ ਬਿਜਲੀ ਦੀ ਜਿਹੜੀ ਸਬਸਿਡੀ ਦਿੰਦੇ ਆ, ਜਿਹੜੀ ਮੁਫਤ ਬਿਜਲੀ ਦਿੰਦੇ ਆ ਆਪਾਂ, ਹੁਣ ਝੋਨੇ ਵੇਲੇ ਦੇਵਾਂਗੇ, ਉਹਦੇ ਚੋਂ 6 ਤੋਂ 7 ਹਜ਼ਾਰ ਕਰੋੜ ਰੁਪਈਆ ਬਚੂਗਾ। ਤੇ ਉਹ 6 ਤੋਂ 7 ਹਜ਼ਾਰ ਕਰੋੜ ਰੁਪਈਆ ਕਿੱਥੇ ਲੱਗੂਗਾ? ਉਹ 6 ਤੋਂ 7 ਹਜ਼ਾਰ ਕਰੋੜ ਰੁਪਈਏ ਨਾਲ ਜਿਹੜਾ ਆਪਾਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਦਾ ਸਨਮਾਨ ਦੇਣ ਦੀ ਗੱਲ ਕੀਤੀ ਹੈ, ਉਹ ਸ਼ੁਰੂ ਹੋਊਗਾ। ਸਾਰਾ ਹਿਸਾਬ ਲਾਈ ਬੈਠਾ ਮੈਂ। ਮੈਂ ਉਦਾਂ ਦਾ ਲੀਡਰ ਨਹੀਂ ਹੈਗਾ। ਮੈਂ ਚਾਹੁੰਦਾ ਤਾਂ ਵੋਟਾਂ ਤੋਂ ਪਹਿਲਾਂ 2 ਮਹੀਨੇ ਹਜ਼ਾਰ ਹਜ਼ਾਰ ਰੁਪਇਆ ਦੇ ਕੇ ਲੋਲੀਪੌਪ ਦੇ ਦਿੰਦੇ, ਬਾਅਦ ਚ ਬੰਦ ਕਰ ਦਿੰਦੇ। ਨੋ, ਮੈਂ ਕਿਹਾ ਵੀ ਜਿੱਦੇ ਸ਼ੁਰੂ ਕਰਨਾ ਬਿਜਲੀ ਦੇ ਬਿੱਲਾਂ ਵਾਂਗੂ, ਫਿਰ ਦੁਬਾਰਾ ਉਹ ਸਕੀਮ ਟੁੱਟਣੀ ਨਹੀਂ ਚਾਹੀਦੀ ਵਿਚਾਲੋਂ। ਜਿੱਦੇ ਸ਼ੁਰੂ ਹੋ ਗਿਆ, ਉਹਦੇ ਹਰੇਕ ਮਹੀਨੇ 1000 ਆਊਗਾ। ਜਿਵੇਂ ਬਿਜਲੀ ਦਾ ਬਿੱਲ ਹਰ ਮਹੀਨੇ ਗਰਮੀ ਹੋਵੇ ਸਰਦੀ ਹੋਵੇ ਜ਼ੀਰੋ ਆਉਂਦਾ ਹੈ, ਤਾਂ ਕਰਾਂਗੇ ਕੰਮ ਅਸੀਂ। ਕੇਜਰੀਵਾਲ ਜੀ ਨੇ ਸਾਨੂੰ ਦੱਸਿਆ, ਪੰਜ ਵਾਅਦੇ ਕਰਕੇ 6 ਪੂਰੇ ਕਰ ਦੋਗੇ, ਲੋਕ ਸ਼ਾਬਾਸ਼ੇ ਦੇਣਗੇ। 6 ਵਾਅਦੇ ਕਰਕੇ ਪੰਜ ਪੂਰੇ ਕਰੋਗੇ, ਲੋਕ ਕਹਿਣਗੇ ਵਾਅਦੇ ਪੂਰੇ ਨਹੀਂ ਕੀਤੇ। ਇਸ ਕਰਕੇ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋਈਏ।